ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਅਸੀਂ ਬਣਾਇਆ ਸੀ Pasta, ਇਹ ਕੁਛ ਉਹਦੇ ਇੰਗਰੀਡੀਐਂਟਸ ਨੇ। Then ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, Pasta ਨੂੰ ਗਰਮ ਪਾਣੀ ਦੇ ਵਿੱਚ ਬੋਇਲ ਕਰਨਾ, ਠੀਕ ਹੈ, ਸੋ that ਉਹ ਥੋੜ੍ਹਾ ਜਿਹਾ ਨਰਮ ਹੋ ਜਾਂਦਾ ਹੈ। ਇੱਕ ਕੜਾਈ ਦੇ ਵਿੱਚ ਨਾਲ ਨਾਲ ਤੁਸੀਂ ਬਟਰ ਪਾਉਣਾ, then ਉਹਨੂੰ ਸਟਿਰ ਕਰਨਾ ਅਤੇ ਨਾਲ ਦੇ ਨਾਲ ਜਿੱਦਾਂ ਹੀ ਉਹ ਥੋੜ੍ਹਾ ਜਿਹਾ ਗਰਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਗਾਰਲਿਕ ਪਾ ਦੇਣਾ ਉਹਦੇ ਵਿੱਚ। ਇਹਨੂੰ ਨਾਲ ਨਾਲ ਤੁਸੀਂ ਸੌਟੇ ਕਰਨਾ ਸ਼ੁਰੂ ਕਰਨਾ ਜਦ ਤੱਕ ਇਹਦਾ ਹਲਕਾ ਬਰਾਊਨ ਕਲਰ ਨਹੀਂ ਆ ਜਾਂਦਾ। ਉਸ ਤੋਂ ਬਾਅਦ ਤੁਸੀਂ ਪਿਆਜ਼ ਪਾਉਣਾ ਇਹਦੇ ਵਿੱਚ। ਪਿਆਜ਼ ਨੂੰ ਵੀ ਲੋ ਫਲੇਮ 'ਤੇ ਹੀ ਤੁਸੀਂ ਇਹਨੂੰ ਫਰਾਈ ਕਰਨਾ। ਦੇਖੋ, ਹਲਕਾ ਬਰਾਊਨ ਜਦੋਂ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ, ਤਾਂ ਉਸ ਤੋਂ ਬਾਅਦ ਤੁਸੀਂ ਟਮਾਟਰ ਦੀ ਪਿਓਰੀ ਇਹਦੇ ਵਿੱਚ ਪਾਓਗੇ, ਕਿਉਂਕਿ ਅਸੀਂ ਰੈੱਡ ਸੌਸ ਪਾਸਤਾ ਬਣਾ ਰਹੇ ਹਾਂ ਤਾਂ ਟਮਾਟਰ ਇਹਦੇ ਵਿੱਚ ਬਹੁਤ ਹੀ ਇੰਪੋਰਟੈਂਟ ਇਨਗਰੀਡੀਐਂਟ ਹੈ। ਉਸ ਤੋਂ ਬਾਅਦ ਨਾਲ ਦੇ ਨਾਲ ਤੁਸੀਂ ਚੈੱਕ ਕਰਨਾ ਹੈ ਕਿ ਜਿਹੜੇ Pasta ਉਹ ਨਰਮ ਹੋ ਚੁੱਕਿਆ ਜਾਂ ਨਹੀਂ। ਇਹਨੂੰ ਆਪਾਂ ਕਿਸੇ ਵੀ ਚੀਜ਼ ਦੇ ਨਾਲ ਕੱਟ ਕਰਕੇ ਦੇਖ ਲਾਂਗੇ, ਅਗਰ ਤਾਂ ਉਹ ਈਜ਼ੀਲੀ ਕੱਟ ਹੋ ਰਿਹਾ then ਤੁਹਾਡੇ Pasta ਰੈਡੀ ਆ। Then ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਗਰਮ ਹੀ ਨਹੀਂ ਪਾ ਦਾਂਗੇ। ਇਸ ਤੋਂ ਬਾਅਦ ਅਸੀਂ ਇਹਨੂੰ ਠੰਡੇ ਪਾਣੀ ਦੇ ਨਾਲ ਵਾਸ਼ ਆਊਟ ਕਰਾਂਗੇ। ਉਸ ਤੋਂ ਬਾਅਦ ਅਸੀਂ ਹੁਣ ਜਿਹੜਾ ਆਪਾਂ ਤੜਕਾ ਭੁੰਨਿਆ ਸੀ, ਉਹਦੇ ਵਿੱਚ ਆਪਾਂ ਤੰਦੂਰੀ ਸੌਸ ਪਾਵਾਂਗੇ। ਉਸ ਇਹਨੂੰ ਵੀ ਨਾਲ ਦੇ ਨਾਲ ਆਪਾਂ ਸੌਟੇ ਕਰਨਾ ਸੋ that ਉਹਦੇ ਵਿੱਚ ਰਲ ਮਿਲ ਜਾਏ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਚਿੱਲੀ ਫਲੇਕਸ ਪਾਵਾਂਗੇ ਥੋੜ੍ਹੇ ਜਿਹੇ, ਇਹ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ Pasta ਮਸਾਲਾ ਪਾਇਆ ਸੀ, ਇਹੀ ਇਹਦਾ ਮੇਨ ਇਨਗਰੀਡੀਐਂਟ ਹੈ। Pasta ਦੇ ਨਾਲ ਨਾਲ ਇਹਦੇ ਵਿੱਚ ਐਡ ਕਰਾਂਗੇ ਓਰੇਗੈਨੋ। ਓਰੇਗੈਨੋ ਵੀ ਤੁਸੀਂ ਇਹਦੇ ਸਵਾਦ ਅਨੁਸਾਰ ਹੀ ਪਾ ਸਕਦੇ ਹੋ ਇਹਦੇ ਵਿੱਚ। ਐਂਡ ਅਪਾਰਟ ਫਰੋਮ that, ਜਿੱਦਾਂ ਨਾਮ ਤੋਂ ਹੀ ਕਲੀਅਰ ਹੈ, ਰੈੱਡ ਸੌਸ ਪਾਸਤਾ, ਤਾਂ ਸੌਸ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਤੁਸੀਂ ਬਾਜ਼ਾਰ 'ਚ ਵੀ ਦੇਖਿਆ ਹੋਏਗਾ ਕਿ ਜਿਹੜੀ ਸੌਸ ਹੁੰਦੀ ਹੈ ਕਿੰਨੀ ਜ਼ਿਆਦਾ ਉਹ ਲਾਈਟ ਜਿਹੀ ਹੁੰਦੀ ਹੈ, ਜਿੱਦਾਂ ਮੱਖਣ ਹੁੰਦਾ। ਸੋ ਉਹ ਵੀ ਇਹਦੇ ਵਿੱਚ ਦੁੱਧ ਹੀ ਪਾਉਂਦੇ ਆ। Then ਸਵਾਦ ਅਨੁਸਾਰ ਦੀ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ, ਠੀਕ ਹੈ। Then ਉਸ ਤੋਂ ਬਾਅਦ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ ਸੋ that ਅੱਛਾ ਕਲਰ ਆਵੇ, ਠੀਕ ਹੈ। ਨਾਲ ਦੇ ਨਾਲ ਇਹਨੂੰ ਤੁਸੀਂ ਸਟਿਰ ਵੀ ਕਰਨਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਬਲੈਕ ਪੈਪਰ ਪਾਵਾਂਗੇ। ਦੇਖੋ, ਅਸੀਂ ਇਹਨੂੰ ਲੋ ਫਲੇਮ 'ਤੇ ਹੀ ਪਕਾਉਣਾ, ਇਹਨੂੰ ਹਾਈ ਫਲੇਮ 'ਤੇ ਨਹੀਂ ਪਕਾਉਣਾ, ਇਹ ਧਿਆਨ ਰੱਖਿਓ। Now it's turn for the pasta. ਹੁਣ ਅਸੀਂ ਕੀ ਕਰਾਂਗੇ, ਥੋੜ੍ਹੇ ਥੋੜ੍ਹੇ ਕਰਕੇ ਸੌਸ ਦੇ ਵਿੱਚ Pasta ਪਾਉਣਾ ਸ਼ੁਰੂ ਕਰਾਂਗੇ। ਇਕੱਠੇ ਸਾਰੇ ਨਹੀਂ ਪਾਉਣੇ, ਠੀਕ ਹੈ, ਕਿਉਂਕਿ ਜਿਹੜੇ ਮਸਾਲੇ ਉਹਦੇ ਵਿੱਚ ਚੰਗੀ ਤਰ੍ਹਾਂ ਰਲਣਗੇ ਨਹੀਂ, ਇਹ ਧਿਆਨ ਰੱਖਿਓ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਸਟਿਰ ਕਰਨਾ ਸ਼ੁਰੂ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਯੰਮੀ ਬਣੇ ਸੀ, ਨੋ ਡਾਊਟ। ਦੇਖਣ 'ਚ ਵੀ ਬਹੁਤ ਜ਼ਿਆਦਾ ਅੱਛੇ ਲੱਗ ਰਹੇ ਆ, ਤਾਂ ਉੱਦਾਂ ਵੀ ਇਹ ਬਹੁਤ ਜ਼ਿਆਦਾ ਅੱਛੇ ਬਣੇ ਸੀ। ਸੋ ਤੁਸੀਂ ਵੀ ਘਰ ਦੇ ਵਿੱਚ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, share, do share too, and bye bye, see you soon.